ਬਾਈ ਮੈਂ ਪੀਣ ਲੱਗਾ ਪਾਣੀ, ਤੇ ਪਹਿਲਾਂ ਮੈਂ ਕਿਹਾ ਚਲੋ ਦੱਸ ਦਿੰਦੇ ਆਂ ਤੁਹਾਨੂੰ ਇੱਥੋਂ ਦਾ ਕੋਈ ਸਿਸਟਮ ਕਿ ਬਾਈ ਏਦਾਂ ਹੀ ਨਹੀਂ ਸੀਜ਼ਨ ਲੱਗ ਜਾਂਦਾ ਬਾਹਰ ਦਾ। ਬਾਹਰ ਦਾ ਸੀਜ਼ਨ ਕੋਈ ਔਖਾ ਵੀ ਲੱਗਦਾ ਤੇ ਕੋਈ ਸੌਖਾ ਵੀ ਹੁੰਦਾ। ਤੁਹਾਨੂੰ ਦਿਖਾਣਾ ਬਈ ਇੱਥੋਂ ਦਾ ਪਾਣੀ ਕਿਹੋ ਜਿਹਾ ਹੀ ਪੀਂਦੇ ਆ। ਆਹ ਵੇਖ ਬਾਈ, ਮੈਂ ਗਲਾਸ ਭਰਿਆ ਹੀ, ਮੈਂ ਕਿਹਾ ਚੱਲ ਤੁਹਾਨੂੰ ਦਿਖਾ ਦਾਂ। ਬਾਈ ਵਿਖਦਾ ਪਾਣੀ ਕਿੰਨਾ ਗਾੜ੍ਹਾ ਹੈ। ਇਹੋ ਜਿਹਾ ਤਾਂ ਬਾਈ ਆਪਾਂ ਕਦੇ ਘਰੇ ਵੇਖਿਆ ਨਹੀਂ ਪਾਣੀ, ਜਿਹੋ ਜਿਹਾ ਇੱਥੇ ਪਾਣੀ ਪੀ ਜਾਂਦੇ ਆ। ਤੁਸੀਂ ਆਪੇ ਹਿਸਾਬ ਲਾ ਸਕਦੇ ਹੋ ਕਿ ਏਦਾਂ ਹੁੰਦੀਆਂ ਨੇ ਕਮਾਈਆਂ ਇੱਥੇ ਮਸ਼ੀਨਾਂ ਵਾਲਿਆਂ ਦੀਆਂ। ਤੇ ਬਾਕੀ ਵੇਖ ਲਓ, ਤੇ ਪਾਣੀ ਤੁਸੀਂ ਇੱਕ ਵਾਰੀ ਫਿਰ ਵੇਖ ਸਕਦੇ ਹੋ, ਪਾਣੀ ਤਾਂ ਬੜਾ ਬਈ ਸਿਰਾ ਹੈ। ਇਹੋ ਜਿਹਾ ਬਈ ਮੈਂ ਪਾਣੀ ਵੇਖਿਆ ਨਹੀਂ ਕਦੇ, ਮੈਂ ਨਹਾਤਾ ਨਹੀਂ ਕਦੇ ਇਹੋ ਜਿਹੇ ਪਾਣੀ ਨਾਲ ਜਿਹੜਾ ਇੱਥੇ ਮੈਂ ਪਾਣੀ ਪੀਣ ਲੱਗਿਆ ਹੁਣ। ਤੇ ਮੈਂ ਕਿਹਾ ਚੱਲ ਦੱਸ ਹੀ ਦਿੰਦੇ ਹੁਣ। ਗੋਰਿਆ, ਕਿਵੇਂ ਚਾਵਲ ਚੂਵਲ ਬਣਾਵੇਂਗਾ ਹੁਣ? ਆਹ ਬਾਈ ਕਹਿੰਦਾ ਨਾ ਹੁਣ ਚਾਵਲ ਬਣਾਉਣੇ ਇੱਥੇ ਨਾ। ਆਹ ਵੇਖੋ ਡੀਪੂ ਪਿਆ, ਇੱਥੇ ਨਾ ਚਾਵਲ ਚੂਵਲ ਵਾਧੂ ਪਏ ਏਦਾਂ ਹੀ, ਤੇ ਇਹਨੇ ਬਣਾਉਣੇ ਹੁਣ ਚਾਵਲ। ਬਾਈ ਪਾਣੀ ਦਾ ਟੇਸਟ ਤਾਂ ਸਮਝ ਹੀ ਸਕਦੇ ਹੋ ਕਿਹੋ ਜਿਹਾ ਹੋਵੇਗਾ, ਕਿਹੋ ਜਿਹਾ ਪਾਣੀ ਹੈ। ਤੇ
ਕਪੜਾ ਚਾਹੀਦਾ? ਆਹ ਬਾਲਟੀਆਂ ਪਈਆਂ ਨੇ, ਵੇਖ ਲੈ ਬਾਲਟੀਆਂ।
19 ਨੰਬਰ ਦੇ ਪਾਣੀ। 19 ਨੰਬਰ ਲੈ।
ਸਾਰਾ ਕੁਝ ਲੈਂਦਾ।
ਬਾਈ ਪਾਣੀ ਲਿਆ ਪੀ। ਤੇ ਬਾਕੀ ਏਦਾਂ ਹੁੰਦੀਆਂ ਨੇ ਕਮਾਈਆਂ। ਆਪਾਂ ਮਾਰ ਲਈਏ ਗੇੜਾ ਗੂੜਾ ਮਸ਼ੀਨ ਤੇ ਕੋਈ, ਕਿ ਆਪਣਾ ਹਾਲ ਠੀਕ ਏ? ਬਾਈ ਆਪਣੇ ਡੈਡੀ ਹੋਰੀ ਆਏ ਸੀ ਪਹਿਲਾਂ, ਉਹ ਸਾਰਾ ਓਕੇ ਕਰ ਗਏ, ਤਾਂ ਕੁਝ ਰਹਿੰਦਾ ਸੀ ਜਿਹੜਾ ਆਪਾਂ ਕਰ ਦਿੱਤਾ ਵੈਸੇ ਥੋੜ੍ਹਾ ਬਹੁਤ। ਤੇ ਚਾਚੇ ਹੋਰਾਂ ਨੇ ਬਾਕੀ ਸਾਡੇ ਤੋਂ ਬੜਾ ਜ਼ਿਆਦਾ ਕੀਤਾ ਕੰਮ, ਉਹ ਫਿਰ ਵੀ ਲੱਗੇ ਪਏ, ਪਤਾ ਨਹੀਂ ਉਹਨਾਂ ਦਾ ਕੀ ਚੀਜ਼ ਨੂੰ ਲੱਗੇ ਪਏ ਕਰਨ। ਤੇ ਉਹ ਵੀ ਬਾਈ, ਉਹ ਵੇਖੋ ਪਾਣੀ ਪੀਤੀ ਜਾਂਦਾ ਉੱਥੇ ਹੀ। ਬਾਈ ਇਹ ਮੈਂ ਝੂਠ ਨਹੀਂ ਮਾਰਾਂ ਆਪਾਂ ਕਿ ਏਦਾਂ ਸਿਸਟਮ ਹੁੰਦਾ ਹੈ। ਜੋ ਹੈ ਰਿਐਲਿਟੀ ਆਪਾਂ ਦਿਖਾਈ ਜਾਂਦੇ ਹਾਂ, ਆਪਦੀ ਸਾਰਾ ਰਿਐਲਿਟੀ ਦੱਸਾਂਗੇ ਕਿੱਦਾਂ ਕਿੱਦਾਂ। ਬਾਈ ਉੱਥੇ ਸੁੱਤੇ ਸੀ ਰਾਤ, ਚੂਹੇ ਵੀ ਗਿਆ, ਸਾਰਾ ਕੁਝ ਹੈਗਾ ਬਾਈ ਪੂਰਾ, ਸਮਝ ਰਹੇ ਹੋ, ਉੱਦਾਂ ਦੀ ਲਾਈਫ ਸਟਾਈਲ ਹੈ। ਬਾਕੀ ਆਪਾਂ ਪੂਰੀ ਲਾਈਫ ਸਟਾਈਲ ਦਿਖਾਵਾਂਗੇ ਆਪਾਂ ਕਿੱਦਾਂ ਦਾ ਕੀ ਸੀਨ, ਕਿੱਦਾਂ ਦੇ ਕਿਵੇਂ ਕੀ ਆਪਾਂ ਇੱਥੇ ਕੱਟਦੇ ਆ, ਕਿਵੇਂ ਦਿਨ ਆਪਣੇ ਹੁੰਦੇ ਆ। ਤੇ ਬਾਕੀ ਹੋਰ ਤਾਂ ਕੁਝ ਰਹਿ ਨਹੀਂ ਗਿਆ ਹੁਣ ਦਿਖਾਉਣ ਦਾ। ਤੇ ਹੁਣ ਚੱਲਾਂਗੇ ਵੈਸੇ ਜਦੋਂ ਖੇਤ ਵਿੱਚ ਜਾਂ ਜਦੋਂ ਖਾਣਾ ਆਵੇਗਾ ਤੁਹਾਨੂੰ ਉਦੋਂ ਦਿਖਾਵਾਂਗੇ। ਬਾਕੀ ਖਾਣਾ ਤਾਂ ਕੀ ਦਿਖਾਣਾ, ਖਾਣਾ ਤਾਂ ਨਾਰਮਲੀ ਬਾਕੀਆਂ ਤਰ੍ਹਾਂ ਹੁੰਦਾ ਹੈ, ਥੋੜ੍ਹਾ ਬਹੁਤ ਹਾਂ ਚੇਂਜ ਹੋ ਜਾਂਦਾ ਹੈ ਕਿ ਜਿੱਦਾਂ ਇਹ ਦਾਲ ਵਿੱਚ ਗੁੜ ਪਾ ਦਿੰਦੇ ਆ ਤੇ ਸਾਰਾ ਗੁੜ ਗੁੜ ਵਾਲਾ ਕੰਮ ਕਰ ਦਿੰਦੇ ਆ, ਬਸ ਇਹੀ ਸਿਸਟਮ ਹੈ। ਤੇ ਜਲੇਬੀ ਇੱਥੇ ਖੱਟੀ ਹੁੰਦੀ, ਵਿੱਚ ਨਿੰਬੂ ਪਾ ਦਿੰਦੇ ਆ। ਬਸ ਇਹੀ ਕੁਝ ਕੁਝ ਗੱਲਾਂ ਨੇ ਜੋ ਤੁਹਾਨੂੰ ਦੱਸਦੇ ਰਹਾਂਗੇ ਅੱਗੇ vlog ਵਿੱਚ। ਤੇ ਬਾਕੀ ਵੇਖ ਲਓ ਇੱਥੇ ਦੀ ਬਾਈ ਇਹ ਬਾਈਕ ਬਹੁਤ ਚੱਲਦੀ ਇੱਥੇ, TVS ਹੀ ਚੱਲਦੀ ਬਈ, ਹੋਰ ਬਾਈਕ ਵੇਖਣੀ ਨੂੰ ਮਿਲਣੀ ਨਹੀਂ। ਤੇ ਉਹ ਵੇਖੋ ਬਾਈ, ਚਾਰ ਬੰਦੇ ਉਹ ਮਸ਼ੀਨ ਤੇ, ਉਹ ਚਾਰ ਹੀ ਠੁੱਕੇ ਪਏ ਬਾਈ, ਪਤਾ ਨਹੀਂ ਕੀ ਕੰਮ। ਤੇ ਉਹ ਆਪਣੇ ਚਾਚਾ ਕੋਚ ਸਾਹਿਬ, ਜਿਨ੍ਹਾਂ ਨੇ ਕੱਲ੍ਹ ਔਗਰ ਦਾ ਕੰਮ ਕਰਤਾ, ਅੱਜ ਫੇਰ ਉਹ ਲੈ ਕੇ ਚੱਲੇ ਹੁਣ ਵੈਲਡਿੰਗ ਤੇ। ਤੇ ਬਾਕੀ ਤੁਸੀਂ ਦੱਸਣਾ ਜਿਹੜਾ ਆਪਣਾ ਇਸ ਤੋਂ ਪਹਿਲਾਂ vlog ਆ ਤੁਹਾਨੂੰ ਕਿੱਦਾਂ ਦਾ ਲੱਗਿਆ, ਤੇ ਤੁਸੀਂ ਬਾਕੀ ਇਹ ਵੀ ਦੱਸ ਸਕਦੇ ਹੋ ਵੀ ਆਪਾਂ ਕੀ ਚੇਂਜ ਕਰੀਏ ਇਹਦੇ ਵਿੱਚ। ਤੇ ਚਲੋ ਠੀਕ ਹੈ, ਮਿਲਦੇ ਆ ਥੋੜ੍ਹਾ ਅੱਗੇ। ਮੈਂ ਕਿਹਾ ਥੋੜ੍ਹਾ ਅਪਡੇਟ ਦੇ ਦਈਏ ਪਾਣੀ ਪੂਣੀ ਬਾਰੇ ਵੀ ਤੁਹਾਨੂੰ ਵੀ ਪਤਾ ਲੱਗ ਜੇ ਵੀ ਕਿੱਦਾਂ ਕਮਾਈਆਂ ਹੁੰਦੀਆਂ ਨੇ। ਜੇ ਕੱਲ੍ਹ ਨੂੰ ਬਾਈ ਕਿਸੇ ਨੇ ਮਸ਼ੀਨ ਲੈਣੀ ਤਾਂ ਪਹਿਲਾਂ ਬਾਈ ਸੋਚ ਲਿਓ, ਆਪਣੇ vlog ਵਗੈਰਾ ਵੇਖ ਲਿਓ ਵੀ ਇੱਦਾਂ ਹੁੰਦੀ ਏ। ਆਹ ਵੇਖ ਲਓ, ਸੱਚ ਤੁਹਾਨੂੰ ਇੱਕ ਵੀ ਨਹੀਂ ਦੱਸਿਆ ਵੀ ਚਾਚੇ ਦੇ ਕੱਪੜੇ ਉਤਾਰਨ ਦਾ ਰਾਜ਼ ਕੀ ਹੈ। ਇਹ ਬਾਈ 5-6 ਦਿਨ ਹੋ ਗਏ ਆਪਾਂ ਮੀਂਹ ਵਿੱਚ ਬੜੇ ਭਿੱਜੇ ਆ ਤੇ ਇਹਨਾਂ ਨੂੰ ਹੋ ਗਈ ਬਾਈ ਖੁਰਕ, ਖੁਰਕ ਹੋ ਗਈ ਬਾਈ। ਵੇਖੋ ਜਿਹੜੇ ਗੁੰਬੜ ਹੋ ਗਿਆ, ਵੇਖੋ ਆਹ ਗੁੰਬੜ ਵੇਖਦੇ ਆ, ਥੱਲੇ ਵੀ ਬਾਈ ਬੜੇ ਹੋਏ ਪਏ ਆ।
ਦਵਾਈ, ਹਾਂ, ਦੱਸ ਸਕਦੇ ਹੋ ਕਮੈਂਟਾਂ ਵਿੱਚ ਜੇ ਕਿਸੇ ਨੂੰ ਪਤਾ ਹੋਵੇ। ਬਾਕੀ ਤੁਹਾਨੂੰ ਕੀ ਪਤਾ, ਤੁਸੀਂ ਸਾਡੇ vlog ਵੇਖਦੇ।
ਜਿੰਨਾ ਸਾਨੂੰ ਪਤਾ ਓਨਾ ਤੁਹਾਨੂੰ ਕੀ ਪਤਾ।
ਠੀਕ ਹੈ, ਮੈਂ ਤਾਂ vlog ਬਣਾਈ ਨਾ ਵੀ ਜੇ ਕੱਲ੍ਹ ਨੂੰ ਕਿਸੇ ਨੇ ਮਸ਼ੀਨ ਲੈਣੀ ਏ, ਪਹਿਲਾਂ ਵੇਖ ਲੈਣ ਵੀ ਕੀ ਕੀ ਹੁੰਦਾ ਹੈ। ਹਾਂ, ਤਾਂ ਕਰਕੇ ਪਾਣੀ ਤਾਂ ਹੁਣ ਵਿਖਾ ਦਿੱਤਾ ਟਾਈਮ ਨਾਲ ਵੀ ਕਿਸ ਤਰ੍ਹਾਂ ਦਾ ਪਾਣੀ ਪੀਣਾ ਪੈਂਦਾ। ਤੇ ਆਹ ਵੇਖ ਲਓ ਬਾਈ, ਗੋਰਾ ਲੱਗਾ ਵਾ ਬਾਈ ਆਪਣੀ ਸੇਵਾ ਨਿਭਾਉਣ। ਸੇਵਾ ਨਹੀਂ ਨਿਭਾਈ ਜਾਂਦਾ, ਕੁੱਤਾ ਆਵਦੇ ਕੱਪੜੇ ਰੱਖੀ ਜਾਂਦਾ, ਮੈਂ ਕਿਹਾ ਸੇਵਾ ਨਿਭਾਈ ਜਾਂਦਾ ਕਿਤੇ। ਤੇ ਬਾਕੀ ਇੱਥੇ ਪਾਣੀ ਭਰਿਆ ਪਿਆ, ਸ਼ਾਇਦ ਆਹ ਪਾਣੀ ਨਾਲ ਆਪਾਂ ਨੂੰ ਨਹਾਉਣਾ ਪਵੇ, ਸ਼ਾਇਦ ਨਹਾਉਣਾ ਪਵੇ, ਪੱਕਾ ਨਹੀਂ, ਕਨਫਰਮ ਨਹੀਂ ਹੈ। ਬਾਕੀ ਸ਼ਾਇਦ ਆਪਾਂ ਪਾਣੀ ਪੀ ਵੀ ਸਕਦੇ ਹਾਂ। ਦੇਖ ਲਓ ਮਿੱਤਰੋ, ਜਿਹੜੇ vlog ਵੇਖੀ ਜਾਂਦੇ ਆ ਵੀ ਇਹ ਪਾਣੀ ਅਸੀਂ ਪੀ ਵੀ ਸਕਦੇ ਹਾਂ, ਇਦਾਂ ਦਾ ਸਿਸਟਮ ਹੈ ਇੱਥੇ। ਤੇ ਕਮਾਈਆਂ ਵੀ ਬਾਈ ਕਰਨੀਆਂ ਸੌਖੀਆਂ ਨਹੀਂ ਆ। 10 ਦਿਨ ਦਾ ਬਾਈ 10 ਲੱਖ, 10, 12, 12 ਲੱਖ ਰੁਪਏ ਦਾ ਜਾਣਾ ਵੀ ਸੌਖਾ ਨਹੀਂ ਆ। ਚੰਗਾ, ਤੇ ਆਹ ਵੇਖ ਲਓ ਇੱਧਰ ਤਰਪਾਲਾਂ। ਤੇ ਬਾਕੀ ਇੱਕ ਦੋ ਦੋ ਬਾਈ ਜਣੇ ਆਈ ਜਾਂਦੇ ਆ। ਆਪਣੇ ਤਰ੍ਹਾਂ ਏਦਾਂ ਨਹੀਂ ਹੈਗਾ ਡਿਪੂ ਤੇ ਕਿ ਬਾਈ ਚੱਲ ਬਾਈ ਸਿੱਧਾ ਹੀ ਭੈਣ ਦੀ ਸਿਰੀ 100 150 ਜਣਾ ਠੁੱਕ ਜਾਏਗਾ ਉੱਥੇ ਤੇ ਕਣਕ ਲੈ ਕੇ ਚੱਲ ਘਰਾਂ ਨੂੰ। ਇੱਥੇ ਆਰਾਮ ਨਾਲ ਦਾ ਕੰਮ ਕਾਰ ਕਰਕੇ ਬੰਦੇ ਆਉਂਦੇ ਆ। ਤੇ ਉਹ ਇੱਥੇ ਚਾਵਲ ਵੰਡਿੰਦੇ ਆ ਸੱਚ ਓਏ, ਮੈਨੂੰ ਪਤਾ ਨਹੀਂ, ਇੱਥੇ ਨਾ ਚਾਵਲ ਦੀ ਦਿੰਦੇ ਆ ਸਿਸਟਮ। ਆਪਣੇ ਜਿੱਦਾਂ ਕਣਕ ਹੁੰਦੀ ਆ ਨਾ, ਉੱਦਾਂ ਇੱਥੇ ਚਾਵਲ ਦਿੱਤੇ ਜਾਂਦੇ ਆ ਸਾਰਿਆਂ ਨੂੰ। ਤੇ ਚਲੋ ਬਾਕੀ ਮਿਲਦੇ ਆ ਥੋੜ੍ਹਾ ਅੱਗੇ। ਤੇ ਬਿੰਦਰਾ, ਬਿੰਦਰਾ ਦੱਸ ਹੁਣ।
ਹਾਂਜੀ।
ਕਿੱਥੇ ਜਾਣਾ ਹੁਣ ਆਪਾਂ, ਦੱਸ ਦੇ।
ਇਹ ਤਾਂ ਬ੍ਰੇਕਾਂ ਖੁੱਲੀ ਜਾਂਦੇ ਆ।
ਸੱਚੇ ਤਾਂ ਬ੍ਰੇਕਾਂ ਖੁੱਲੀ ਨੇ, ਬ੍ਰੇਕਾਂ ਕਰਦੇ।
ਵੈਲਡਿੰਗ ਤੇ ਜਾਣੀ ਮਸ਼ੀਨ।
ਵੈਲਡਿੰਗ ਤੇ, ਠੀਕ।
ਔਗਰ ਲੱਗ ਗਿਆ ਸੀ ਨਾ।
ਬ੍ਰੇਕਾਂ ਕਰਨੇ ਲੱਗਿਆ।
ਇਹ ਕੱਲ੍ਹ ਆਪਣਾ ਬ੍ਰੇਕਾਂ ਕਰਕੇ ਕੰਮ ਹੋ ਗਿਆ ਜਿਹੜਾ ਹੋਇਆ ਸੀ। ਤੇ ਹੁਣ ਰਾਜੂ ਫੋਰਮੈਨ ਕਸੀ ਜਾਂਦੇ ਇਹਨਾਂ ਨੂੰ। ਤੇ ਆਪਣੀ ਬ੍ਰੇਕ ਨਹੀਂ ਲੱਗੀ ਕੱਲ੍ਹ ਤੇ ਆਪਣਾ ਸਿਸਟਮ ਹੋ ਗਿਆ। ਤੇ ਚਲੋ ਕੋਈ ਨਹੀਂ, ਹੁੰਦਾ ਰਹਿੰਦਾ ਨਾ ਕੋ। ਆਪਾਂ ਬਚ ਗਏ, ਔਗਰ ਤਾਂ ਫਿਰ ਨਵਾਂ ਲਵਾ ਲਾਂਗੇ।
ਅਸੀਂ ਤਾਂ ਥੱਲੇ ਵੜੇ ਪਏ ਪੂਰੀ ਦੇ।
ਸਹੀ ਗੱਲ ਹੈ, ਜੇ ਕੁਝ ਉੱਚੀ ਵੀ ਹੋ ਗਈ, ਇਹਨਾਂ ਨੂੰ ਤਾਂ ਪਤਾ ਨਹੀਂ ਲੱਗਣਾ ਸੀ ਦੋਵਾਂ ਨੂੰ। ਤੇ ਬਾਕੀ ਇਹ ਸਾਰੀ ਰਾਹ ਸੋ ਕੇ ਆਏ, ਇਹਨਾਂ ਨੂੰ ਪਤਾ ਕੁਝ ਵੀ ਨਹੀਂ ਅਸੀਂ ਕਿੱਥੇ ਕਿੱਦਾਂ ਦਾ ਕੀ ਏਰੀਏ ਤੋਂ ਆਏ ਆ। ਹੁਣ ਇੱਥੇ ਪਤਾ ਲੱਗੇ ਇਹਨਾਂ ਨੂੰ। ਬਾਕੀ ਇਹ ਰਾਤ ਸਾਰੀ ਜਾਗਿਆ ਸੀ, ਦਿਨੇ ਸੌਂ ਗਿਆ ਸੀ। ਇਹ ਦਿਨੇ ਵੀ ਨਹੀਂ ਜਾਗਿਆ, ਰਾਤੀ ਵੀ ਨਹੀਂ ਜਾਗਿਆ। ਤੇ ਇੱਧਰ ਤਰਪਾਲਾਂ ਵਾਲੀ ਸੇਵਾ ਨਿਭਾਈ ਜਾਂਦੀ ਪਈ ਹੈ। ਚਲੋ ਹੁਣ ਆਪਾਂ ਵੀ vlog ਰੱਖਦੇ ਆ, ਥੋੜ੍ਹਾ ਬਹੁਤ ਕੰਮ ਕਰ ਲੈਂਦੇ ਆ ਤੇ ਅੱਗੇ ਕਰਾਂਗੇ ਗੱਲਬਾਤ। ਤੇ ਆ ਬਾਈ ਦਾ TVS ਨਹੀਂ ਸਟਾਰਟ ਹੁੰਦਾ ਸੀ, ਕਿੱਕ ਨਾਲ ਕਰਤਾ ਫਿਰ। ਤੇ ਚਲੋ ਠੀਕ ਆ, ਟਾਟਾ ਬਾਏ ਬਾਏ, ਮਿਲਦੇ ਆ ਅੱਗੇ। ਆਪਾਂ ਬੈਠੇ ਸੀ ਤੇ ਆਪਾਂ ਫਿਰ ਹੋ ਗਏ ਖੜ੍ਹੇ ਤੇ ਆਪਾਂ ਕਿਹਾ ਚਲੋ ਪੁੱਛ ਆਨੇ ਆਂ ਹਾਲ ਚਾਲ। ਇੱਥੇ ਆਪਣੇ ਆ ਬੈਠੇ ਆ ਜਵਾਨ, ਥੱਕ ਥੁੱਕ ਕੇ ਕੰਮ ਲੱਗੇ ਪਏ ਸੀ। ਤੇ ਆਪਾਂ ਹੁਣ ਕਰੀ ਜਾਂਦੇ ਸੀ ਇਹਦੀ ਜਿਹੜੀ ਕਿ ਨਾ ਬ੍ਰੇਕ ਠੀਕ ਤੇ ਹੋ ਗਿਆ ਅੱਧਾ ਘੰਟਾ, ਘੰਟਾ, ਤੇ ਇਹ ਹਜੇ ਵੀ ਲੱਗੇ ਪਏ। ਤੇ ਪੁੱਛਣੇ ਇਹਨਾਂ ਨੂੰ ਕਿੱਦਾਂ ਦਾ ਤੁਹਾਡਾ ਕੀ ਸਿਸਟਮ ਕੀ ਰਹਿ ਗਿਆ ਹੁਣ। ਤੇ ਪਹਿਲਾਂ ਤਾਂ ਤੁਹਾਨੂੰ ਵਿਖਾ ਹੀ ਦਿੰਦੇ ਆ ਵੀ ਕਿੱਦਾਂ ਦਾ ਕੀ ਸਿਸਟਮ ਰਹਿ ਗਿਆ। ਤੇ ਆਹ ਵੇਖ ਲਓ।
ਚੱਲ ਗੇੜਾ।
ਥੋੜ੍ਹਾ ਚੱਕ ਤਾਂ।
ਆਹ ਬਿੰਦਰ ਕੋਲ ਉਹ ਚੀਜ਼ ਬਣੀ ਵੀ ਪਤਾ ਨਹੀਂ ਕੀ। ਮੈਂ ਬੈਕ ਕੈਮਰਾ ਕਰਦਾ, ਬੈਕ ਕੈਮਰਾ ਕਰਕੇ ਦਿਖਾਉਣਾ, ਇਦਾਂ ਦਾ ਨਹੀਂ ਦਿਖਦਾ ਤੁਹਾਨੂੰ। ਆਹ ਵੇਖ ਲਓ ਬਈ, ਆਹ ਲੱਗਿਆ ਬਿੰਦਰ ਆਹ ਚੀਜ਼ ਨੂੰ ਖੋਲ੍ਹਣ। ਇਹ ਖੋਲ੍ਹ ਕੇ ਇਹਨਾਂ ਨੇ ਸੁੱਟਣੀ ਹੁਣ ਥੱਲੇ। ਥੱਲੇ ਕਰਨੀ ਆ, ਹੈਂ ਓਏ? ਹੈਂ ਗੁਰੂ ਓਏ?
ਰੱਖੀ ਕਰ, ਚੱਲ, ਉਹ ਵੀ ਕੱਢ।
ਇਹ ਬਈ ਦੂਰਬੀਨ ਇਹਨਾਂ ਨਾਲ ਤਾਂ ਦੂਰ ਦੂਰ ਤੱਕ ਵੇਖ ਜਾਂਦਾ।
ਇਹ ਬੰਦੇ ਤਾਂ ਬਹੁਤ ਤਕੜੇ ਆ ਇਹ ਤਿੰਨੇ ਹੀ, ਵੱਧ ਤੋਂ ਵੱਧ ਇੱਕ ਤੋਂ ਵੱਧ ਇੱਕ ਹੈ ਬਾਈ। ਬਾਕੀ ਜੇ ਰੋਟੀ ਵਾਲਾ ਦਾ ਨਹੀਂ ਪਤਾ ਲੱਗਾ ਵੀ ਉਹ ਕਿੰਨਾ ਕੁ ਤਕੜਾ। ਬੈਠ ਗਈ ਆਪਣੀ ਟੀਮ ਹੈ। ਆਪਣਾ ਬਾਈ ਇਕਵਿੰਦਰ ਸਿੰਘ ਗਿਆ ਹੋਇਆ ਪਾਸੇ। ਤੇ ਤੁਹਾਨੂੰ ਥੋੜ੍ਹਾ ਮੈਂ ਬਾਹਰ ਜਾ ਕੇ ਦਿਖਾਉਣਾ ਸਿਸਟਮ ਸਾਰਾ ਵੀ ਆਪਾਂ ਕਿੱਥੇ ਆ ਤੇ ਕਿੱਦਾਂ ਦੀ ਲੋਕੇਸ਼ਨ ਹੈ। ਬਾਕੀ ਗੱਲਬਾਤ ਐਂਡ ਹੈ, ਪਹਿਲੀ ਵਾਰ ਇੰਨੀ ਘੈਂਟ ਲੋਕੇਸ਼ਨ ਮਿਲੀ ਆਪਾਂ ਨੂੰ ਦੇਖਣ ਨੂੰ। ਤੇ ਆਹ ਵੇਖ ਲਓ, ਆਹ ਦੂਜੀ ਵੀ ਮਸ਼ੀਨ ਤੇ ਆਹ ਇੱਥੇ ਆ ਪਹਿਲਾਂ। ਤੇ ਤੁਹਾਨੂੰ ਥੋੜ੍ਹਾ ਬਾਹਰ ਚੱਲ ਕੇ ਸਹੀ ਤਰ੍ਹਾਂ ਦਿਖਾਉਣਾ, ਪਿੱਛੇ ਚੱਲਿਆ ਸੀ ਇੱਕ ਵਾਰੀ। ਤੇ ਆਹ ਹੁਣ ਵੇਖੋ, ਕਿਤੇ ਆਹ ਦੋ ਮਸ਼ੀਨਾਂ ਜਿਵੇਂ ਇੱਥੇ ਖੜੀਆਂ, ਆਹ ਕਟਰ ਚੱਕ ਕੇ, ਆਹ ਕਟਰ ਚੱਕ ਕੇ ਇੱਥੇ ਲਾਇਆ ਹੁੰਦਾ, ਇੱਥੇ ਹਿੰਦ ਦਾ ਤੇ ਇੱਥੇ ਮਥਾੜੂ ਦਾ, ਤੇ ਗੱਲਬਾਤ ਪੂਰੀ ਐਂਡ ਹੋਣੀ ਸੀ। ਬਾਕੀ ਚਲੋ ਕੋਈ ਚੱਕਰ ਨਹੀਂ, ਕਿਉਂਕਿ ਇੱਥੇ ਰਾਸ਼ਨ ਵੰਡੀ ਜਾਂਦਾ, ਡਿਪੂ ਬਣ ਗਿਆ, ਰੈਸਟੋਰੈਂਟ ਸੀ ਕਿਸੇ ਟਾਈਮ ਤੇ ਹੁਣ ਡਿਪੂ ਹੈ, ਤਾਂ ਕਰਕੇ ਇੱਦਾਂ ਸਿਸਟਮ ਹੈ। ਤੇ ਵੇਖ ਲਓ, ਮੈਂ ਕਿਹਾ ਚਲੋ ਅਪਡੇਟ ਦੇ ਦਈਏ ਥੋੜ੍ਹਾ ਜਿਹਾ ਕਿ ਮੁੰਡੇ ਲੱਗੇ ਵੇ ਬ੍ਰੇਕ ਖੋਲ੍ਹਣ। ਤੇ ਹੁਣ ਮੈਂ ਅੱਗੇ ਤੁਹਾਨੂੰ ਇਨਫੋਰਮੇਸ਼ਨ ਦਵਾਂਗਾ ਕਿ ਬ੍ਰੇਕ ਕਿਵੇਂ ਖੋਲ੍ਹੀਦਾ ਤੇ ਕੀ ਸਿਸਟਮ ਹੁੰਦਾ। ਹਾਂਜੀ ਗਾਇਸ, ਕੀ ਹਾਲ ਚਾਲ? ਤੇ ਬਾਕੀ ਇਹ ਆਪਣੀ ਵੀਡੀਓ ਬਸ ਇਸ ਤੇ ਇਹ ਰਿਲੇਟਡ ਹੋਣੇ ਵਾਲੀ ਹੈ ਕਿ ਅਗਰ ਤੁਹਾਡੀ ਬ੍ਰੇਕ ਵਗੈਰਾ ਨਹੀਂ ਲੱਗਦੀ ਤੇ ਤੁਸੀਂ ਉਹਨੂੰ ਕਿਵੇਂ ਸੈੱਟ ਕਰ ਸਕਦੇ ਹੋ। ਤੇ ਤੁਸੀਂ ਬਸ ਵੀਡੀਓ ਵਿੱਚ ਇਹੀ ਦੇਖੋਗੇ ਕਿ ਕਿਵੇਂ ਬ੍ਰੇਕ ਆਪਾਂ ਸੈੱਟ ਕਰ ਸਕਦੇ ਹਾਂ ਜਾਂ ਕਿੱਦਾਂ ਕੀ ਸਿਸਟਮ ਕਰ ਸਕਦੇ ਹਾਂ। ਤੇ ਮੈਂ ਡਿੱਗਣ ਲੱਗਿਆ ਸੀ ਬਾਕੀ। ਤੇ ਚਲੋ ਮੈਂ ਦਿਖਾਵਾਂ ਤੁਹਾਨੂੰ ਵੀ ਆਪਾਂ ਕਿੱਦਾਂ ਬ੍ਰੇਕ ਸਟਾਰਟ ਸੈੱਟ ਕਰ ਸਕਦੇ ਹਾਂ। ਇਹ ਮਥਾੜੂ ਮਸ਼ੀਨ ਹੈ ਤੇ ਇਹਦੀ ਹੋ ਗਈ ਬ੍ਰੇਕ ਖਰਾਬ। ਤੇ ਬ੍ਰੇਕ ਖਰਾਬ ਹੋਣ ਕਾਰਨ ਆਪਣਾ ਥੋੜ੍ਹਾ ਜਿਹਾ ਔਗਰ ਵੀ ਹੋ ਗਿਆ ਵਿੰਗਾ, ਤੇ ਇਹ ਵੀ ਬਾਕੀ ਸੈੱਟ ਕਰਾਂਗੇ। ਤੇ ਤੁਹਾਨੂੰ ਦਿਖਾਣਾ ਹੁਣ ਬ੍ਰੇਕ ਕਿੱਦਾਂ ਸੈੱਟ ਕੀਤੀ ਜਾਂਦੀ ਹੈ ਕੰਬਾਈਨਾਂ ਦੀ, harvester ਦੀ। ਤੇ ਦੇਖੋ ਪਹਿਲਾਂ ਤਾਂ ਹੁਣ ਤੁਹਾਨੂੰ ਇਹ ਵੀ ਥੋੜ੍ਹਾ ਦੱਸੇਗਾ ਕਿੱਦਾਂ ਹੁੰਦੀ ਹੈ। ਤੁਸੀਂ ਬਸ ਵੀਡੀਓ ਵੇਖ ਕੇ ਕਰ ਸਕਦੇ ਹੋ, ਠੀਕ ਹੈ, ਜ਼ਰੂਰਤ ਨਹੀਂ ਹੈ ਤੁਹਾਨੂੰ ਕਿਸੇ ਹੋਰ ਤੋਂ ਪੁੱਛਣ ਦੀ। ਵੀਡੀਓ ਦੇਖੋ ਤੇ ਕਰੋ ਸਟਾਰਟ। ਸਟਾਰਟ ਨਹੀਂ, ਠੀਕ ਹੈ, ਚਲੋ ਵੇਖੋ ਹੁਣ।